ਆ ਹੁਣੇ ਚਲੋ, ਮੈਂ ਹੁਣੇ ਮਿੱਟੀ ਪਵਾ ਦਿੰਦੀ ਹਾਂ। ਟਰਾਲੀਜ਼, ਮੈਂ ਚਾਰ ਟਰਾਲੀਆਂ, ਪੰਜ ਟਰਾਲੀਆਂ, ਜਿੰਨੀ ਲੋੜ ਹੈ, ਮੈਂ ਇੱਕ ਵਾਰ ਲੈਵਲ ਕਰ ਦਿੰਦੀ। ਇਹ ਕੀ ਗਾਰੰਟੀ ਕਿ ਸਵੇਰੇ ਬਾਰਿਸ਼ ਆ ਕੇ ਫਿਰ ਉਹ ਚਿੱਕੜ ਨਹੀਂ ਹੋਣਾ?
ਬਾਰਿਸ਼ ਤੋਂ ਪਹਿਲੇ ਚਾਹੀਦਾ ਸੀ ਨਾ ਕਿ ਉੱਥੇ ਅਰੇਂਜਮੈਂਟ ਕਰਾ ਕੇ ਰੱਖਣੀ।
ਇਹ ਤਾਂ ਬਾਰਿਸ਼ ਤੋਂ ਪਹਿਲਾਂ ਹੀ ਮਿੱਟੀ ਪਾਈ ਹੈ, ਬਾਰਿਸ਼ ਦੇ ਨਾਲ ਉਹ ਚਿੱਕੜ ਬਣ ਗਿਆ। ਇੱਕ ਮਿੰਟ, ਵੈਸੇ ਮੇਰਾ ਤੁਹਾਨੂੰ ਵੀ ਅੱਜ ਸਵਾਲ ਹੈ, ਤੁਸੀਂ ਵੀ ਅੱਜ ਹੀ ਕਿਉਂ ਇੱਥੇ ਆਏ ਹੋ ਜੀ? ਕਿਉਂਕਿ ਫੋਟੋ ਪੈ ਗਈ।
ਮੈਂ ਚੰਗਾ ਹੁੰਦਾ ਜੇ ਮੈਨੂੰ ਦੱਸਦੇ ਕਿ ਮੈਂ ਮੰਡੀ ਆ ਰਹੀ ਹਾਂ, ਮੇਰੇ 335 ਮੈਂਬਰ ਨੇ, ਮੈਂ ਕੋਈ 200 ਬੰਦਾ ਲੈ ਕੇ ਇਹਨਾਂ ਦਾ ਸਵਾਗਤ ਕਰਦਾ।
ਡੀਸੀ ਮੈਮ ਕੋਲ ਵੀ ਗਏ, ਸੀਪੀ ਸਰ ਕੋਲ ਗਏ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਆਪਾਂ ਜਲਦੀ ਤੋਂ ਜਲਦੀ ਇਹ ਸਾਰੀ ਜੋ ਸੜਕਾਂ ਵੀ ਬਣਨੀਆਂ ਤੇ ਸਫਾਈ ਦਾ ਵੀ ਕੰਮ ਜਿਹੜਾ ਚੱਲਦਾ ਪਿਆ, ਬੜਾ ਅੱਛੀ ਤਰ੍ਹਾਂ ਅਸੀਂ ਕਰਾਂਗੇ।
ਇੱਥੇ ਜੀ ਮੈਂ ਤੁਹਾਨੂੰ ਦੱਸ ਦਿੰਦੀ, ਇੱਥੇ ਐਮੂਨੀਸ਼ਨ ਡੰਪ ਹੋਣ ਦਾ ਕਰਕੇ ਇੱਥੇ ਵੋਡਾ ਐਕਟ ਹੈ। ਇੱਥੇ ਈਵਨ ਰਿਪੇਅਰ ਔਰ ਮੇਨਟੇਨੈਂਸ ਦੇ ਲਈ ਵੀ ਤੁਹਾਨੂੰ ਐਨਓਸੀ ਦੀ ਜ਼ਰੂਰਤ ਹੁੰਦੀ ਆਰਮੀ ਤੋਂ, ਅਦਰਵਾਈਜ਼ ਆਰਮੀ ਇੱਥੇ ਐਫਆਈਆਰ ਕਰ ਦਿੰਦੀ ਹੈ।
2 ਦਿਨ ਪਹਿਲਾਂ ਅਸੀਂ PTC news ਤੇ ਅੰਮ੍ਰਿਤਸਰ ਦੀ ਪ੍ਰਮੁੱਖ ਸਬਜ਼ੀ ਮੰਡੀ ਵੱਲਾ ਸਬਜ਼ੀ ਮੰਡੀ ਦੇ ਬੇਹੱਦ ਬਦਤਰ ਹਾਲਾਤ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਸੀ ਕਿ ਕਿਸ ਤਰ੍ਹਾਂ ਦੇ ਨਾਲ ਇਹ ਸਬਜ਼ੀ ਮੰਡੀ ਦੀ ਹਾਲਤ ਬੇਹੱਦ ਖਸਤਾ ਹੈ। ਦੇਖ ਸਕਦੇ ਹੋ, ਅਜਿਹੇ ਚਾਰ ਸ਼ੈੱਡ ਨੇ ਜਿਨ੍ਹਾਂ ਵਿੱਚੋਂ ਤਿੰਨ ਸ਼ੈੱਡ ਬਿਲਕੁਲ ਕੰਡਮ ਹੋ ਚੁੱਕੇ ਹੈ। ਸ਼ੈੱਡਾਂ ਤੇ ਜੋ ਉੱਪਰ ਚਾਦਰਾਂ ਪਾਈਆਂ ਜਾਂਦੀਆਂ, ਟੀਨ ਪਾਏ ਜਾਂਦੇ ਹੈ, ਉਹ ਜੰਗਾਲ ਦੇ ਖਾਦੇ ਹੋਏ ਹੈ। ਜਦੋਂ ਕਿਤੇ ਵੀ ਮੀਂਹ ਕਣੀ, ਹਨੇਰੀ, ਬਰਸਾਤ ਹੁੰਦੀ ਹੈ ਤਾਂ ਸ਼ੈੱਡਾਂ ਦੇ ਹੇਠਾਂ ਦਲਦਲ ਵਾਲਾ ਮਾਹੌਲ ਦੇਖਣ ਨੂੰ ਮਿਲਦਾ, ਕਿਉਂਕਿ ਚਿੱਕੜ ਜਮ੍ਹਾਂ ਹੋ ਹੋ ਕੇ ਉੱਤੋਂ ਸਬਜ਼ੀਆਂ ਦੀ ਰਹਿੰਦ ਖੂੰਹਦ ਤੋਂ ਬੇਹੱਦ ਹਾਲਾਤ ਖਰਾਬ ਹੋ ਜਾਂਦੇ ਹੈ। ਇੱਥੇ ਹੀ ਬਸ ਨਹੀਂ, ਸ਼ੈੱਡਾਂ ਤੱਕ ਪਹੁੰਚਣ ਦਾ ਇੱਕ ਵੀ ਸਾਫ਼ ਸੁਥਰਾ ਰਸਤਾ ਨਹੀਂ ਹੈ। ਸਾਰੇ ਪਾਸੇ ਸੀਵਰੇਜ ਦਾ ਗੰਦਾ ਪਾਣੀ, ਬਾਰਿਸ਼ ਦਾ ਖੜਾ ਪਾਣੀ, ਗੰਦਗੀ ਦੇ ਢੇਰ, ਬਦਬੂ, ਮੱਛਰ ਤੋਂ ਬਿਮਾਰੀਆਂ ਦੇ ਢੇਰ ਤੇ ਹੈ ਅੰਮ੍ਰਿਤਸਰ ਦੀ ਵੱਲਾ ਸਬਜ਼ੀ ਮੰਡੀ। ਤੋਂ ਇਹ ਤਸਵੀਰਾਂ ਅਸੀਂ 2 ਦਿਨ ਪਹਿਲਾਂ PTC news ਤੇ ਨਸ਼ਰ ਕੀਤੀਆਂ ਸੀ ਕਿ ਕਿਸ ਤਰ੍ਹਾਂ ਦੇ ਨਾਲ ਬੀਤੇ ਕਈ ਵਰ੍ਹਿਆਂ ਤੋਂ ਇੱਥੇ ਜੋ ਸਬਜ਼ੀ ਅਤੇ ਫਲ ਵਿਕਰੇਤਾ ਨੇ, ਜੋ ਆੜ੍ਹਤੀਏ ਨੇ ਜਾਂ ਫਿਰ ਇੱਥੇ ਛੋਟੇ ਦੁਕਾਨਦਾਰ ਜੋ ਇੱਥੋਂ ਸਬਜ਼ੀਆਂ ਲੈਣ ਆਉਂਦੇ ਹੈ, ਕਿਉਂਕਿ ਪ੍ਰਮੁੱਖ ਸਬਜ਼ੀ ਮੰਡੀ ਹੈ। ਇਸ ਸਬਜ਼ੀ ਮੰਡੀ ਤੋਂ ਜੰਮੂ ਕਸ਼ਮੀਰ, ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ, ਯਾਨੀ ਅਨੇਕਾਂ ਸ਼ਹਿਰਾਂ ਨੂੰ ਸਬਜ਼ੀ ਦੀ ਸਪਲਾਈ ਕੀਤੀ ਜਾਂਦੀ ਹੈ ਔਰ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਇੱਥੇ ਸਬਜ਼ੀਆਂ ਪਹੁੰਚਦੀਆਂ ਵੀ ਨੇ, ਮੰਗਵਾਈਆਂ ਜਾਂਦੀਆਂ ਨੇ, ਕਿਉਂਕਿ ਆੜ੍ਹਤੀ ਇੱਥੇ ਵੱਡੀ ਗਿਣਤੀ ਵਿੱਚ ਮੌਜੂਦ ਨੇ। ਪਰ ਇਸ ਮੰਡੀ ਦੇ ਬੇਹੱਦ ਬਦਤਰ ਹਾਲਾਤ, ਅਵਾਰਾ ਪਸ਼ੂ, ਥਾਂ ਥਾਂ ਤੇ ਗੰਦਗੀ ਦੇ ਢੇਰ, ਬੇਹੱਦ ਬਦਬੂਦਾਰ ਸ਼ੈੱਡਾਂ ਦੀ ਤਸਵੀਰ ਸਾਂਝੀ ਕੀਤੀ ਸੀ, ਕਿਸ ਤਰ੍ਹਾਂ ਚਿੱਕੜ ਦੇ ਵਿੱਚ ਲੋਕ ਸਬਜ਼ੀਆਂ ਵੇਚਣ ਦੇ ਲਈ ਮਜਬੂਰ ਨੇ। ਤੇ ਲੋਕਾਂ ਦੀ ਗੁਹਾਰ ਅਸੀਂ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਦਾ ਜੀ ਕਸਰ ਦੇਖਣ ਨੂੰ ਮਿਲਿਆ ਕਿ ਹਲਕਾ ਵਿਧਾਇਕ ਜੀਵਨ ਜੋਤ ਕੌਰ ਅੱਜ ਪਹੁੰਚੇ ਨੇ ਇੱਕ ਆਰਜੀ ਟਾਇਲਟ ਦਾ ਉਦਘਾਟਨ ਕਰਨ ਦੇ ਲਈ। ਬੇਹੱਦ ਹਾਸੋਹੀਣੀ ਜਿਹੜੀ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ। ਤੋਂ ਵਿਧਾਇਕ ਇੱਥੇ ਪਹੁੰਚੇ ਨੇ ਜੀਵਨ ਜੋਤ ਕੌਰ ਜੀ।
ਸਾਡੇ WhatsApp groups ਬਣੇ ਹੋਏ ਆ, ਜਿਹਦੇ ਵਿੱਚ ਦਿਨ 'ਚ ਦੋ ਵਾਰ ਸਫਾਈ ਦੀਆਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਪਿਕਸ ਮੰਗਵਾਉਂਦੇ ਰਹੀਏ ਕਿ ਮੰਡੀ ਸਾਫ਼ ਹੋ ਰਹੀ ਹੈ। ਬਟ ਹੈਵਿੰਗ ਸੈਡ that, ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਪਤਾ ਹੋਣੀ ਬਹੁਤ ਜ਼ਰੂਰੀ ਹੈ ਕਿ ਮੰਡੀ ਦੇ ਵਿੱਚ ਵੋਡਾ ਐਕਟ ਲੱਗਾ ਹੋਇਆ। ਮੈਂ ਰਾਦਰ ਅੱਜ ਤੁਹਾਡੇ ਤੋਂ ਇੱਕ ਹੈਲਪ ਚਾਹੁੰਦੀ ਹਾਂ ਕਿ ਸਾਨੂੰ ਇਹਦੇ ਲਈ ਸਾਡੀ ਆਵਾਜ਼ ਤੁਸੀਂ ਵੀ ਇੰਨੀ ਰੇਜ਼ ਕਰੋ ਕਿ ਸਾਨੂੰ ਜਿਹੜਾ ਇਹ ਐਨਓਸੀ ਨਹੀਂ ਪ੍ਰੋਵਾਈਡ ਹੁੰਦਾ ਆਰਮੀ ਵੱਲੋਂ, ਉਹ ਜਿਹੜਾ ਹੈ ਉਹ ਕਿਸੇ ਤਰੀਕੇ ਇੱਥੇ ਜੀ ਮੈਂ ਤੁਹਾਨੂੰ ਦੱਸ ਦਿੰਦੀ, ਇੱਥੇ ਐਮੂਨੀਸ਼ਨ ਡੰਪ ਹੋਣ ਦਾ ਕਰਕੇ ਇੱਥੇ ਵੋਡਾ ਐਕਟ ਹੈ। ਇੱਥੇ ਈਵਨ ਰਿਪੇਅਰ ਔਰ ਮੇਨਟੇਨੈਂਸ ਦੇ ਲਈ ਵੀ ਤੁਹਾਨੂੰ ਐਨਓਸੀ ਦੀ ਜ਼ਰੂਰਤ ਹੁੰਦੀ ਹੈ ਆਰਮੀ ਤੋਂ, ਅਦਰਵਾਈਜ਼ ਆਰਮੀ ਇੱਥੇ ਐਫਆਈਆਰ ਕਰ ਦਿੰਦੀ ਹੈ। ਮੈਂ ਅੰਦਰ ਕਹਿ ਹੀ ਰਹੀ ਹਾਂ ਕਿ ਅਸੀਂ ਡਸਟਬਿਨਸ ਪ੍ਰੋਵਾਈਡ ਕਰ ਸਕਦੇ ਹਾਂ, ਅਸੀਂ ਕਰ ਰਹੇ ਹਾਂ। ਹੁਣ ਡਸਟਬਿਨ ਦੇ ਅੰਦਰ ਸੁੱਟਣਾ ਕਿਹਨੇ ਹੈ? ਤੁਸੀਂ ਦੱਸੋ ਮੈਨੂੰ, ਕਿਹਨੇ ਸੁੱਟਣਾ ਡਸਟਬਿਨ ਦੇ ਅੰਦਰ?
ਜੀ।
ਅਸੀਂ ਆਪ ਸੁੱਟਣਾ ਨਾ।
ਪਰ ਮੈਮ, ਤੁਸੀਂ ਲਾਅ ਮੇਕਰ ਹੋ, ਤੁਸੀਂ ਕਾਨੂੰਨ ਬਣਾ ਸਕਦੇ ਹੋ।
ਜਿਹੜੇ ਲੋਕ ਬਣਾ ਰਹੇ ਆ, ਅੱਜ ਇਹ ਇਨਸਟਰਕਸ਼ਨ ਆਈ ਨੈਵਰ ਵਾਂਟਡ ਕਿ ਇਸ ਕਰਕੇ ਇੱਥੇ ਦੇਖੋ, ਕਿਉਂਕਿ ਅਸੀਂ ਇੱਥੇ ਬਹੁਤ ਜ਼ਿਆਦਾ ਕੁਝ ਲੋਕਾਂ ਨੂੰ ਪ੍ਰੋਵਾਈਡ ਨਹੀਂ ਕਰ ਪਾ ਰਹੇ ਨਾ, ਇਸ ਕਰਕੇ ਅਸੀਂ ਸਖਤੀ ਤੋਂ ਥੋੜਾ ਜਿਹਾ ਮਨ ਚ ਆਉਂਦਾ ਹੈ ਕਿ ਕੀ ਸਖਤੀ ਕਰੀਏ, ਫੜੀਆਂ ਵਾਲਿਆਂ ਨੂੰ ਕੀ ਫਾਈਨ ਲਾਈਏ, ਹੈ ਨਾ?
ਮੈਡਮ, ਸਫਾਈ ਵਾਲੇ ਵੀ ਓਨਾ ਚਿਰ ਹਿੱਲੇ ਨਹੀਂ ਜਿੰਨਾ ਚਿਰ ਕੈਮਰੇ ਆਏ, ਤਾਂ ਉਦੋਂ ਉਹ ਸਫਾਈ ਹੋਣੀ ਸ਼ੁਰੂ ਹੋ
ਪਰ ਅੱਜ
ਮੈਡਮ, ਨਾਲੇ ਠੇਕਾ ਹਰ ਸਾਲ ਠੇਕਾ
ਗਈ ਆ। ਪਹਿਲਾਂ ਬੈਠੇ ਰਹਿੰਦੇ ਆ।
ਦੇਖੋ, ਇਸ
ਹੁੰਦਾ ਹੈ, ਕਰੋੜਾਂ ਰੁਪਏ ਦਾ ਠੇਕਾ ਹੁੰਦਾ ਮੈਮ।
ਟੈਂਡਰ ਲੱਗਦੇ ਆ ਜੀ ਮੰਡੀ ਬੋਰਡ ਦੇ।
ਤਰ੍ਹਾਂ ਦੀ ਗੱਲ ਨਹੀਂ ਹੈ, ਬਿਲਕੁਲ ਲੱਗਦੇ ਨੇ। ਇੱਥੇ ਸਫਾਈ ਲਗਾਤਾਰ ਹੁੰਦੀ ਹੈ। ਇੱਥੇ ਤੁਸੀਂ ਦੋ ਵਾਰ ਸਫਾਈ ਕਰੋਗੇ ਇੱਥੋਂ ਜਿੰਨੇ ਲੋਕ, ਭਾਜੀ, ਮੈਂ ਵੀ ਤੁਹਾਡੇ ਤੋਂ ਪਹਿਲੇ ਹੀ ਨਿਕਲ ਕੇ ਆਈ
ਤੁਹਾਡੇ ਆਉਣ ਤੇ ਮੀਡੀਆ ਦੇ ਆਉਣ ਤੇ ਹੋਈ ਹੈ ਜੀ ਵੈਸੇ।
ਨਹੀਂ, ਪਰ ਮੈਡਮ, ਸਫਾਈ ਨਹੀਂ ਹੈਗੀ, ਇਹ ਮੰਨਦੇ ਹੋ?
ਹਾਂ।
ਇਹ ਮੰਨਦੇ ਹੋ ਸਫਾਈ ਨਹੀਂ ਹੈਗੀ?
ਮੈਂ ਕਹਿ ਰਹੀ ਹਾਂ ਕਿ ਪਲਾਸਟਿਕ ਦੇ ਲਿਫਾਫੇ ਲੋਕ ਸੁੱਟ ਕੇ ਜਾ ਰਹੇ ਨੇ, ਗਲਿਆ ਸੜਿਆ ਫਰੂਟ ਜਿਹੜਾ ਇਹਨਾਂ ਦਾ ਬਚ ਜਾਂਦਾ ਹੈ। ਮੇਰਾ ਫਿਰ ਇੱਕੋ ਹੀ ਗੱਲ ਹੈ ਕਿ ਅਸੀਂ ਥੱਲੇ ਕਿਉਂ ਸੁੱਟ ਜਾਂਦੇ ਹਾਂ?
ਤੇ ਫਿਰ ਉਹਦਾ ਹੱਲ ਕਿੰਨੇ ਕੱਢਣਾ ਹੈ?
ਗਲਿਆ ਸੜਿਆ ਫਰੂਟ ਵੈਜੀਟੇਬਲ ਹੈ।
ਚਲੋ ਇਹ ਤਾਂ ਹੋਇਆ ਜੀ ਮੈਡਮ,
ਦੇਖੋ, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੀ ਜ਼ਿੰਮੇਵਾਰੀ ਵੀ ਸਾਨੂੰ ਨਿਭਾਉਣੀ ਪਏਗੀ।
ਬੇਜ਼ਬਾਨ ਪਸ਼ੂ ਜਾਨਵਰ ਵੀ ਇੱਥੇ ਬਹੁਤ ਜ਼ਿਆਦਾ ਨੇ ਜੀ। ਇਹ ਸਬਜ਼ੀ ਮੰਡੀ ਨਹੀਂ ਨਜ਼ਰ ਆ ਰਹੀ, ਜਾਨਵਰਾਂ ਦੀ ਮੰਡੀ ਨਜ਼ਰ ਆ ਰਹੀ ਹੈ।
ਨਹੀਂ, ਦੇਖੋ, ਜਾਨਵਰ ਤਾਂ ਇੱਥੇ ਹੈਗੇ ਨੇ, ਬਿਲਕੁਲ ਹੈਗੇ, ਕਿਉਂਕਿ ਅਗੇਨ ਚਾਰ ਦੀਵਾਰੀ ਨਹੀਂ ਹੈ। ਫਿਰ ਮੇਰੀ ਗੱਲ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਚਾਰ ਦੀਵਾਰੀ ਕਿਉਂ ਨਹੀਂ ਹੋ ਸਕਦੀ? ਕਿਉਂਕਿ ਵੋਡਾ ਹੈ।
ਪਰ ਮੈਡਮ, ਤੁਸੀਂ ਜਦੋਂ ਸਰਕਾਰ ਲਿਆਣੀ ਸੀ, ਉਦੋਂ ਕਿਹਾ ਸੀ ਕਿ ਅਸੀਂ ਸਾਰੇ ਹੱਲ ਕਰਾਂਗੇ, ਬੋਰਡ ਵੀ ਲਾਏ ਸੀ, ਪੋਸਟਰ ਵੀ ਲਾਏ ਸੀ, ਸਭ ਕੁਝ ਕੀਤੇ ਸੀ।
ਇੱਕ ਅਸੀਂ ਇੱਟ ਨਹੀਂ ਲਗਾ ਪਾ ਰਹੇ ਇੱਥੇ। ਅਸੀਂ ਬਿਲਕੁਲ ਕਰ ਰਹੇ ਹਾਂ। ਅਸੀਂ ਸੁਣੋ, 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 ਅਸੀਂ ਕਰ ਰਹੇ ਹਾਂ। ਚਾਰ ਵਾਰ ਸਾਨੂੰ ਰਿਫਿਊਜ਼ ਹੋ ਗਈ ਐਨਓਸੀ, 4 ਟਾਈਮਸ। ਅਸੀਂ ਚੰਦੀ ਮੰਦਿਰ ਲੈਟਰਸ ਲਿਖੀਆਂ, ਰੀਸੈਂਟ ਡੀਸੀ ਮੈਡਮ ਨੇ ਲੈਟਰਸ ਲਿਖੀਆਂ ਹੋਈਆਂ ਨੇ। ਮੈਂ ਅੱਜ ਇਹ ਕਹਿ ਰਹੀ ਹਾਂ ਕਿ ਅਸੀਂ ਜਿੰਨੀ ਟਰਾਈ ਕਰਦੇ ਪਏ ਹਾਂ, ਅਸੀਂ ਕਰ ਰਹੇ ਹਾਂ। We will still try ਕਿ ਸਾਨੂੰ ਐਨਓਸੀ ਮਿਲੇ। ਅਗਰ ਸਾਨੂੰ ਇਹ ਲੱਗੇਗਾ ਕਿ ਕਿਸੇ ਪਾਸੇ ਸਾਨੂੰ ਹੀਲੇ ਵਸੀਲੇ ਐਨਓਸੀ ਨਹੀਂ ਮਿਲ ਰਹੀ ਹੈ, ਫਿਰ we will see ਕਿ ਮੰਡੀ ਨੂੰ ਅਸੀਂ ਕਿੱਥੇ ਔਰ ਕਿਵੇਂ ਲੈ ਕੇ ਜਾ ਸਕਦੇ ਹਾਂ। ਇਹ ਮੈਂ ਅਜੇ ਬਿਲਕੁਲ ਰॉ ਆਪਣੇ ਲੈਵਲ ਤੇ ਇਹ ਕਹਿ ਰਹੀ ਹਾਂ, ਕਿਉਂਕਿ
ਪਰ ਮੈਡਮ, ਮੈਡਮ,
ਪਰ ਮੈਡਮ, ਸਫਾਈ
ਇਹ ਚੀਜ਼
ਇੱਕ ਮਿੰਟ, ਇੱਕ ਮਿੰਟ
ਜਰਾ
ਅਸੀਂ ਵੀ
ਖੰਨਾ ਜੀ,
ਵਿਵਸਥਾ ਹੈਗੀ ਹੈ, ਸਫਾਈ ਤੇ ਹੋ ਸਕਦੀ ਕਿ ਨਹੀਂ?
ਮੈਮ, ਇੱਕ ਖੁੱਲਾ
ਸਫਾਈ ਹੋ ਹੀ ਨਹੀਂ ਸਕਦੀ।
ਅਰੇ ਤੁਸੀਂ ਨਾ ਮੇਰੀ ਗੱਲ ਸੁਣੋ ਪਹਿਲੇ, ਸਫਾਈ ਦੋ ਵਾਰ ਹੁੰਦੀ ਹੈ।
ਮੈਮ ਇੱਥੋਂ ਦੀ ਮੈਮ
ਮੈਡਮ, ਨਜ਼ਰ ਕਿਉਂ ਨਹੀਂ ਆ ਰਹੀ ਸਫਾਈ?
ਸਫਾਈ ਦੋ ਵਾਰ, ਫਿਰ ਇੱਕ ਮਿੰਟ ਇਹ ਸਮਝੋ, ਮੰਡੀ ਕੋਈ ਇਦਾਂ ਨਹੀਂ ਹੈ ਕਿ 10 ਵਜੇ ਪੱਕੀ ਸਫਾਈ ਹੋਈ, 10 ਵਜੇ ਮੰਡੀ ਸਾਰੀ ਬੰਦ ਹੋ ਗਈ, ਉਸ ਤੋਂ ਬਾਅਦ ਸਫਾਈ ਹੋ ਗਈ, ਉਸ ਤੋਂ ਬਾਅਦ ਸਫਾਈ ਰਹੇਗੀ। ਮੰਡੀ ਇੱਥੇ ਸ਼ਾਇਦ ਹੁਣ ਤੱਕ ਵੀ ਚੱਲੀ ਜਾ ਰਹੀ ਹੈ। ਇੱਕ ਵਾਰ ਸਫਾਈ ਹੋ ਗਈ ਹੈ, ਦੋ ਵਾਰ ਹੋ ਗਈ, ਹੱਲੇ ਵੀ ਇਹ ਤੋਂ ਬਾਅਦ ਇੱਕ ਵਾਰ ਸ਼ਾਮ ਨੂੰ ਵੀ ਹੋਣੀ ਹੈ। ਇੱਥੇ ਜਿਹੜੇ ਬੰਦੇ ਲੱਗੇ ਹੋਏ ਨੇ, ਉਹ ਦੋ ਵਾਰ ਸਾਫ਼ ਕਰਦੇ ਨੇ। ਸੱਤ ਕਰਮਚਾਰੀ ਹੈ ਜਿਹੜੇ ਇੱਥੇ ਲੱਗੇ ਹੋਏ
ਪੂਰੀ
ਪਰਸੋਂ ਮੇਰੀ ਬੇਨਤੀ
ਆ।
ਫੇਰੀ ਹੋਈ ਤੇ ਸਫਾਈ ਸ਼ੁਰੂ ਹੋ ਗਈ ਇੱਥੇ।
ਸੁਣੋ, ਅਸੀਂ ਪਰਸੋਂ ਤਸਵੀਰਾਂ ਸਾਂਝੀਆਂ ਕੀਤੀਆਂ ਕਿਸੇ ਸ਼ੈੱਡ ਤੱਕ
ਅਕਾਊਂਟੇਬਿਲਟੀ ਤੇ ਫਿਕਸ ਕਰਨੀ ਪੈਣੀ ਮੈਮ, ਜਿਹੜਾ ਠੇਕਾ ਇਹਨਾਂ ਕਰੋੜਾਂ ਰੁਪਏ ਦਾ ਦਿੱਤਾ ਜਾਂਦਾ ਪਿਆ ਹੈ।
ਮੈਂ ਫਿਰ ਇਹ ਕਹਿ ਰਹੀ ਹਾਂ, ਮੈਂ ਫਿਰ ਇਹ ਕਹਿ ਰਹੀ, ਸੁਣ ਲਓ, ਮੈਂ ਫਿਰ ਇਹ ਕਹਿ ਰਹੀ ਹਾਂ ਕਿ ਜਿੰਨਾ ਸਟਾਫ ਹੈਗਾ, ਮੈਂ ਉਹਨਾਂ ਨੂੰ ਅੱਜ ਹਿਦਾਇਤ ਦੇ ਕੇ ਆਈ ਹਾਂ
ਮੈਡਮ, ਕਿਸੇ
ਜੀ।
ਕਿ ਸਭ ਤੋਂ ਪਹਿਲੇ ਸਾਰਿਆਂ ਨੂੰ ਮੁਨਾਦੀ ਕਰ ਦਿਓ ਕਿ ਕੋਈ ਪਲਾਸਟਿਕ ਬੈਗਸ, ਕੋਈ ਗਲਿਆ ਸੜਿਆ ਸਮਾਨ ਅਗਰ ਕੱਲ ਨੂੰ ਕੋਈ ਇੱਥੇ ਸੁੱਟੇਗਾ ਤੇ ਪਹਿਲੀ ਗੱਲ ਤੇ ਉਹ ਚਲਾਨ ਕੱਟਿਆ ਜਾਏਗਾ।
ਇੱਥੇ ਬਿਨ ਲੱਗੇ ਹੋਏ ਜੀ, ਬਿਨ ਲੱਗੇ ਹੋਏ
ਹਾਂਜੀ, ਬਿਨਸ ਤਾਂ ਅਸੀਂ ਖੁਦ ਵੰਡਵਾ ਕੇ ਗਏ ਹਾਂ। ਅਸੀਂ ਖੁਦ ਹਰ ਜਗ੍ਹਾ ਦੇ ਉੱਤੇ ਬਿਨਸ ਵੰਡਵਾ ਕੇ ਗਏ ਹਾਂ। ਹੁਣ ਉਹ ਬਿਨਸ ਕਿੱਥੇ ਗਏ, ਤੁਸੀਂ ਮੈਨੂੰ ਦੱਸੋ। What else can we do?
ਪਰ Ma'am, ਤੁਸੀਂ ਸਰਕਾਰ ਹੋ, ਤੁਸੀਂ ਐਮਐਲਏ ਵੀ ਹੋ, ਸਰਕਾਰ ਵੀ ਹੋ, ਸਭ ਕੁਝ ਤੁਸੀਂ ਕਰ ਸਕਦੇ ਹੋ।
ਮੈਂ ਇਸੇ ਲਈ ਕਹਿ ਰਹੀ ਹਾਂ ਨਾ। ਮੈਂ ਫਿਰ ਅਸੀਂ ਦੁਬਾਰਾ ਵੀ ਬਿਨਸ ਦੇ ਰਹੇ ਹਾਂ। ਫਿਰ ਬੀਇੰਗ ਸਰਕਾਰ, ਮੈਂ ਕੀ ਕਹਿ ਰਹੀ ਹਾਂ, ਫਿਰ ਬੀਇੰਗ ਸਰਕਾਰ ਸਾਡੀ ਜ਼ਿੰਮੇਵਾਰੀ ਇਹ ਹੈ ਕਿ ਅਸੀਂ ਇੱਕ ਵਾਰ ਬਿਨਸ ਲਗਵਾਤੇ, ਉਹ ਬਿਨਸ ਨਹੀਂ ਮਿਲ ਰਹੇ ਆ, ਅਸੀਂ ਬਿਨਸ ਦੁਬਾਰਾ ਲਗਵਾ ਰਹੇ ਹੈਗੇ ਆ।
ਤੇ ਫਿਰ ਚੁੱਕੇ ਜਾਣਗੇ।
ਲਿਸਨ, ਮੇਰਾ ਪੁਆਇੰਟ ਇਹ ਹੈਗਾ ਕਿ ਸਰਕਾਰ ਮੰਡੀ ਦੇ ਵਿੱਚ ਜੇ ਅਸੀਂ ਬਾਕੀ ਚੀਜ਼ ਸਾਫ਼ ਕਰ ਸਕਦੇ ਹਾਂ ਤੇ ਸਾਡੀ ਮੰਡੀ ਨਾਲ ਕੋਈ ਦੁਸ਼ਮਣੀ ਹੈ? ਉਹ ਵੀ that to ਜਦੋਂ ਮੈਂ ਖੁਦ ਕਹਿ ਕੇ ਗਈ ਹੋਵਾਂ ਕਿ ਅਸੀਂ ਮੰਡੀ ਦੀ ਜ਼ਿੰਮੇਵਾਰੀ ਲੈ ਰਹੇ ਹਾਂ। ਮੈਂ ਅੱਜ ਵੀ ਇਹ ਬਹੁਤ ਜ਼ਿੰਮੇਵਾਰੀ ਨਾਲ ਕਹਿ ਰਹੀ ਹਾਂ ਕਿ ਅਗਰ ਸਾਨੂੰ ਇਹ ਲੱਗੇਗਾ, ਚਾਰੋਂ ਤਰਫ ਤੋਂ ਟਰਾਈ ਕਰਕੇ ਲੱਗ ਰਿਹਾ ਕਿ ਨਹੀਂ ਸਾਨੂੰ ਐਨਓਸੀ ਦਾ ਕੁਝ ਹੋ ਰਿਹਾ, ਤਾਂ ਮੈਂ I have already started looking for spaces ਕਿ ਮੈਂ
ਇੱਕ ਖੁੱਲੀ ਚਿੱਠੀ ਤੁਹਾਨੂੰ ਮੈਮ, ਇੱਕ ਖੁੱਲੀ ਚਿੱਠੀ ਲਿਖੀ ਗਈ ਸੀ ਇੱਥੋਂ ਦੇ ਇਲੈਕਟਡ ਬੋਡੀ ਤੋਂ ਵੱਲੋਂ, ਉਸ ਦੇ ਬਾਰੇ ਵੀ, ਕਿਉਂਕਿ ਬਹੁਤ ਜ਼ਿਆਦਾ ਵਾਇਰਲ ਹੋਈ ਚਿੱਠੀ ਉਹਦੀ, ਤੇ ਅੱਜ ਉਹ ਮੈਂਬਰ ਵੀ ਕੋਈ ਨਹੀਂ ਇੱਥੇ ਹੈਗੇ ਅੱਜ।
ਸਰ, ਇਹ ਜਿਹੀਆਂ ਚਿੱਠੀਆਂ ਤੁਹਾਨੂੰ ਮੈਂ ਦਿਖਾ ਦਿੰਨੀ ਆ ਜੀ। ਮੈਂ ਸੁਣੋ ਸੁਣੋ, ਖੁੱਲੀ ਚਿੱਠੀ ਦੀ ਗੱਲ ਸੁਣੋ ਮੇਰੀ।
ਜਿਹੜੇ ਇਲੈਕਟਡ ਬੋਡੀ ਦੇ ਮੈਂਬਰ ਵੀ ਕੋਈ ਚੇਅਰਮੈਨ ਨਹੀਂ, ਪ੍ਰਧਾਨ ਨਹੀਂ, ਕੋਈ ਜਨਰਲ ਸੈਕਟਰੀ ਇੱਥੇ ਨਹੀਂ ਆਏ।
ਖੁੱਲੀ ਉਹ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਉਹਦਾ ਪਤਾ ਉਹ ਕਿਉਂ ਨਹੀਂ।
ਕੋਈ ਨਾਰਾਜ਼ਗੀ ਹੈ?
ਨਹੀਂ, ਬਿਲਕੁਲ ਵੀ ਨਹੀਂ ਹੈ, ਕੋਈ ਨਾਰਾਜ਼ਗੀ ਨਹੀਂ ਹੈ।
ਮੈਡਮ, ਇੱਥੇ ਕਰਮਚਾਰੀਆਂ ਨੰਬਰ ਵੀ ਦਿੱਤੇ ਹੋਏ ਨੇ, ਉਹ ਸਵਿਚ ਆਫ ਆ ਰਹੇ ਨੇ। ਜਿਹੜੇ ਉੱਥੇ ਬੋਰਡ ਲੱਗਾ ਹੈ ਸਫਾਈ
ਸਫਾਈ ਵਾਲਿਆਂ ਦੇ।
ਕਿਹਨਾਂ ਦੇ?
ਕਰਮਚਾਰੀਆਂ ਦੇ, ਸਾਰੇ ਦੇ ਨੰਬਰ ਸਵਿਚ ਆਫ ਆ ਰਹੇ ਨੇ।
ਸੈਕਟਰੀ ਸਾਹਿਬ ਕਿੱਥੇ ਹੈ?
ਹੁਣੇ ਅਸੀਂ ਵੀ
ਹਾਂਜੀ,
ਹਾਂਜੀ,
ਕਾਲ ਲਗਾਈ ਹੈ ਜੀ, ਫੋਨ ਨਹੀਂ ਲੱਗ ਰਿਹਾ। ਹੁਣੇ ਵੀ
ਜਿਹੜੀ ਸਫਾਈ ਆ।
ਇੱਕ
ਤੁਸੀਂ ਲਗਾ ਕੇ
ਅੱਛਾ,
ਮਿੰਟ, ਇੱਕ ਮਿੰਟ,
ਇੱਕ ਮਿੰਟ ਭਾਈ, ਉਹਨਾਂ ਦੀ ਵੀ ਸੁਣ ਲਓ।
ਸੁਣ ਲਓ, ਸੁਣ ਲਓ ਤੁਸੀਂ ਵਰਜਨ ਵੀ ਲੈ ਲਓ।
ਇੱਕ ਮਿੰਟ। ਵੈਸੇ ਮੇਰਾ ਤੁਹਾਨੂੰ ਵੀ ਅੱਜ ਸਵਾਲ ਹੈ, ਤੁਸੀਂ ਵੀ ਅੱਜ ਹੀ ਕਿਉਂ ਇੱਥੇ ਆਏ ਹੋ ਜੀ? ਕਿਉਂਕਿ ਫੋਟੋ ਪੈ ਗਈ?
ਜੀ ਗੰਦਗੀ।
ਨਹੀਂ ਜੀ, ਨਹੀਂ, ਮੈਂ ਪਰਸੋਂ ਵੀ ਇੱਥੇ ਆਏ ਸੀ,
ਮੈਂ
ਹੈਲੋ।
4 ਦਿਨ ਪਹਿਲੇ ਵੀ ਟੀਮ ਇੱਥੇ ਆਈ ਹੈ, ਜੋ ਇੱਥੇ ਹਾਲਾਤ ਬਿਆਨ ਕੀਤੇ ਨੇ।
ਟਵਿੱਟਰ, ਮੈਂ ਤੁਹਾਨੂੰ ਇਹ ਦੱਸ ਰਹੀ ਹਾਂ, ਮੈਂ ਇਸੇ ਕਰਕੇ ਜਿਸ ਦਿਨ ਤੋਂ ਇਹ ਮੈਟਰ ਟਵਿੱਟਰ ਤੇ ਆਇਆ, ਉਸ ਦਿਨ ਤੋਂ
ਪਰ ਮੈਡਮ, ਮੇਰੀ ਗੱਲ ਸੁਣੋ, ਅਸੀਂ ਕਹੀਏ ਤੇ ਜਾਂ ਪੁੱਛੀ ਨਾ,
ਅਸੀਂ ਲਾਸਟ ਈਅਰ ਵੀ ਬਹੁਤ ਆਏ ਸੀ।
ਮੈਂ ਇਹ ਦੱਸਣਾ ਚਾਹ ਰਹੀ ਹਾਂ ਕਿ ਅਸੀਂ ਹਰ ਰੋਜ਼ ਆ ਰਹੇ ਹਾਂ, ਠੀਕ ਹੈ?
ਜਾਂ ਪੁੱਛੀ ਨਾ।
ਆ ਗੁਰਸੇਵਕ ਹੁਣੀ ਸਾਡੇ ਇੱਥੇ ਸਾਡੇ ਵੱਲੋਂ ਇੱਥੇ ਰਿਪਰੈਜ਼ੈਂਟ ਅਸੀਂ ਕਰਦੇ ਨੇ।
ਬੌਬਕੈਟ ਦੀ ਆਵਾਜ਼ ਆ ਰਹੀ ਹੈ।
ਇਹ ਜੇ ਕੋਈ ਚਾਹੇ ਕੋਈ ਕਾਰਪੋਰੇਸ਼ਨ ਦਾ ਕੰਮ ਹੁੰਦਾ, ਜਿਵੇਂ ਇੱਥੇ ਅੱਜ ਪੋਰਟੇਬਲ ਵਾਸ਼ਰੂਮਸ ਆਏ ਹੈ, ਚਾਹੇ ਕੋਈ ਉਹ ਫੌਗਿੰਗ ਦਾ ਕੰਮ ਹੈ, ਇਹਨਾਂ ਨੂੰ ਕਰਕੇ ਕੰਟੈਕਟ ਤਾਂ ਆਇਆ ਜਾਂਦਾ ਹੈ।
ਅੱਜ ਦੀ ਡੇਟ ਦੇ ਵਿੱਚ ਮੈਂ ਤੁਹਾਨੂੰ ਇਹ ਦੱਸ ਦਿੰਨੀ ਆ, ਤੁਸੀਂ ਸਵਾਲ ਕਰ ਰਹੇ ਹੋ, ਜਿਸ ਦਿਨ ਦੀ ਇੱਥੇ ਬਾਰਿਸ਼ ਹੋ ਰਹੀ ਹੈ ਨਾ, ਜਿਸ ਦਿਨ ਦੀ ਸਾਰਾ ਮਹਿਕਮਾ ਸਿਰਫ ਮੰਡੀ 'ਚ ਲੱਗਾ ਹੋਇਆ ਹੈ, ਰੈਗੂਲਰ ਡੀਵਾਟਰਿੰਗ ਹੋ ਰਹੀ ਹੈ, ਇਨ ਸਪਾਈਟ ਆਫ the fact ਕਿ ਸਾਨੂੰ ਸਮਝ ਨਹੀਂ ਹੈ ਕਿ ਅਜੇ ਉਹ ਆਊਟਲੈਟ ਜਿਹੜਾ ਹੈ ਪਾਣੀ ਇਕੱਠਾ ਕਰਕੇ ਸੁੱਟ ਰਹੇ ਹੈ, ਕਿੱਥੇ ਸੁੱਟ ਰਹੇ ਹੈ, ਕੀ ਕਰ ਰਹੇ ਹੈ, ਹਨਾ? ਸਾਨੂੰ ਵੀ ਦਿੱਕਤ ਆ ਰਹੀ ਹੈ। ਪਰ ਅਗੇਨ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਮੰਡੀ ਦੇ ਵਿੱਚ ਵੋਡਾ ਐਕਟ ਲੱਗਣ ਕਰਕੇ ਸਾਨੂੰ ਬਹੁਤ ਪ੍ਰੋਬਲਮ।
ਪਾਣੀ ਦੀ ਨਿਕਾਸੀ ਦਾ ਕੋਈ ਅਰੇਂਜਮੈਂਟ ਨਹੀਂ ਹੈ ਇੱਥੇ ਜੀ?
ਕਿੱਥੇ ਸੀਵਰੇਜ ਨਹੀਂ ਹੈ,
ਇੱਥੇ ਬਾਹਰ।
ਪਰ ਮੈਡਮ, ਜਿਹੜੇ ਛੱਪੜ ਬਣੇ ਆ, ਉਹ ਛੱਪੜ ਤੇ ਮਿੱਟੀ ਮੁੱਟੀ ਪਾ ਕੇ ਕੁਛ ਆਂਦੀ, ਪਰ ਫੇਰ ਵੀ ਛੱਪੜ ਬਣ ਗਏ ਆ।
ਸੀਵਰੇਜ ਨਹੀਂ ਹੈ। ਪਾਈ ਹੈ ਜੀ ਮਿੱਟੀ ਪਾਈ। ਸੁਣੋ ਸੁਣੋ, ਮੈਂ ਫਿਰ ਕੀ ਦੱਸ ਰਹੀ ਹਾਂ ਹੁਣ, ਤੁਸੀਂ ਸਮਝੋ,
ਭਾਜੀ, ਪੂਰੀ ਗੱਲ ਤੇ ਸੁਣ ਲਓ।
ਇੱਕ ਮਿੰਟ ਯਾਰ, ਤੂੰ ਚੁੱਪ ਰਹਿ, ਮੇਰੇ ਨਾਲ ਗੱਲ ਚੱਲਦੀ ਪਈ ਹੈ
ਤੁਸੀਂ ਕੋਈ ਨਹੀਂ ਬੋਲੋ, ਕੋਈ ਨਹੀਂ ਬੋਲੋ। ਆ ਹੁਣੇ ਚਲੋ, ਮੈਂ ਹੁਣੇ ਮਿੱਟੀ ਪਵਾ ਦਿੰਨੀ ਆ ਟਰਾਲੀਜ਼, ਮੈਂ ਚਾਰ ਟਰਾਲੀਆਂ, ਪੰਜ ਟਰਾਲੀਆਂ, ਜਿੰਨੀ ਲੋੜ ਹੈ, ਮੈਂ ਇੱਕ ਵਾਰ ਲੈਵਲ ਕਰ ਦਿੰਨੀ।
ਜੀ।
ਇਹ ਕੀ ਗਾਰੰਟੀ ਕਿ ਸਵੇਰੇ ਬਾਰਿਸ਼ ਆ ਕੇ ਫਿਰ ਉਹ ਚਿੱਕੜ ਨਹੀਂ ਹੋ ਜਾਣਾ? ਇਹ ਬੇਸਿਕਲੀ ਤੇ ਚਿੱਕੜ ਹੈ ਨਾ।
ਨਹੀਂ ਮੈਡਮ, ਇਹ ਤੇ ਵਿਆਹ ਬਾਰਿਸ਼ ਤੋਂ ਪਹਿਲੇ ਚਾਹੀਦਾ ਸੀ ਨਾ ਕਿ ਉੱਥੇ ਅਰੇਂਜਮੈਂਟ ਕਰਾ ਕੇ ਰੱਖਦੇ।
ਇਹ ਤਾਂ ਬਾਰਿਸ਼ ਤੋਂ ਪਹਿਲਾਂ ਹੀ ਮਿੱਟੀ ਪਾਈ ਹੈ, ਬਾਰਿਸ਼ ਦੇ ਨਾਲ ਉਹ ਚਿੱਕੜ ਬਣ ਗਿਆ। ਹੁਣ ਮਿੱਟੀ ਦਾ ਤੇ ਹੱਲ ਮੈਂ ਦੱਸ ਨਹੀਂ, ਦੇਖੋ, ਇਹਦਾ ਹੱਲ ਇੱਕ ਹੀ ਹੈ ਕਿ ਕਿਸੇ ਵੀ ਤਰੀਕੇ ਸਾਨੂੰ ਆਰਮੀ ਤੋਂ ਐਨਓਸੀ ਮਿਲੇ।
ਤੇ ਫਿਰ ਇਹਦਾ ਹੱਲ ਕੀ ਹੈ ਜੀ, ਹੁਣ ਇਹ ਦੱਸੋ ਜੀ।
ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦੀ ਕਿ ਅਸੀਂ ਐਨਓਸੀ ਕੰਸਟਰਕਸ਼ਨ ਲਈ ਨਹੀਂ ਮੰਗ ਰਹੇ ਹਾਂ, ਅਸੀਂ ਐਨਓਸੀ ਰਿਪੇਅਰ ਐਂਡ ਮੇਨਟੇਨੈਂਸ ਲਈ ਮੰਗ ਰਹੇ ਹਾਂ, and there is a provision under VODA Act for repair and maintenance. ਅਸੀਂ ਉਸ ਪ੍ਰੋਵੀਜ਼ਨ ਦੇ ਨਾਲ ਬਾਰ-ਬਾਰ ਲਿਖ ਕੇ ਕਹਿ ਰਹੇ ਹਾਂ ਕਿ ਤੁਹਾਡੀਆਂ ਜੋ ਵੀ ਕੰਡੀਸ਼ਨਸ ਨੇ, ਅਸੀਂ ਉਹਨਾਂ ਨੂੰ ਫੋਲੋ ਕਰਦੇ ਹੋਏ ਰਿਪੇਅਰ ਐਂਡ ਮੇਨਟੇਨੈਂਸ ਕਰਾਣੀ ਚਾਹ ਰਹੇ ਹਾਂ। ਸਾਨੂੰ ਚਾਰ ਵਾਰ ਅਸੀਂ ਜੀਓਸੀ ਨੂੰ ਇੱਥੇ ਮਿਲ ਕੇ ਆਏ ਹਾਂ, ਸਾਨੂੰ ਚਾਰ ਵਾਰ ਜੀਓਸੀ ਤੋਂ ਨਾ ਹੋਈ ਹੈ। ਹਰ ਡੀਸੀ, ਜਿੰਨੇ ਡੀਸੀਜ਼ ਇੱਥੇ ਆਏ ਨੇ, ਸਾਰੇ ਜੀਓਸੀਜ਼ ਨੂੰ ਅਲੱਗ-ਅਲੱਗ ਮਿਲ ਕੇ ਆਏ ਆ, ਹਰ ਵਾਰ ਐਨਓਸੀ ਤੋਂ ਇਨਕਾਰ ਹੋ ਜਾਂਦਾ ਹੈ।
ਹਰਡਲਸ ਕੀ ਨੇ ਮੈਮ, ਕਿਉਂ ਇਨਕਾਰ ਕਿਉਂ?
ਹੁਣ ਹੱਲ ਕੀ ਹੈ ਜੀ ਇਹਦਾ?
ਐਨਓਸੀ ਨਹੀਂ ਦੇ ਰਹੇ ਨਾ, ਹਰਡਲ ਇਹਦੇ ਚ ਕੁਝ ਨਹੀਂ ਹੈ। ਮੈਂ ਤੇ ਦੇਖੋ, ਇਹ ਮੈਟਰ ਚਾਹੇ ਡਿਫੈਂਸ ਨਾਲ ਰਿਲੇਟਡ ਹੈ, centre the matter, in spite of that ਮੈਂ ਆਪਣੀ ਵਿਧਾਨ ਸਭਾ ਦੇ ਵਿੱਚ ਵੀ ਇਹ ਕੁਐਸਚਨ ਰੇਜ਼ ਕੀਤਾ ਸੀਗਾ ਕਿ ਜਦੋਂ ਤਾਂ ਐਨਐਚਆਈ ਵੱਲੋਂ ਕੋਈ ਪੁਲ ਬਣਨਾ ਹੈ, ਕੋਈ ਹੋਰ ਬਿਲਡਿੰਗ ਬਣਨੀ ਹੈ, 50 ਮੀਟਰ ਦੀ ਦੂਰੀ ਤੇ ਐਨਓਸੀ ਮਿਲ ਜਾਂਦੀ ਹੈ, ਤੇ ਮੰਡੀ ਦੀ ਰਿਪੇਅਰ ਮੇਨਟੇਨੈਂਸ ਦੇ ਲਈ ਸੈਂਟਰ ਕਿਉਂ ਸਾਨੂੰ ਐਨਓਸੀ ਜਾਂ ਡਿਫੈਂਸ ਵਾਲੇ ਕਿਉਂ ਐਨਓਸੀ ਨਹੀਂ ਦੇ?
ਅੱਛਾ ਮੈਮ, ਇਹ ਤੇ ਮਸਲਾ ਹੋ ਗਿਆ ਡਿਫੈਂਸ ਦੇ ਨਾਲ। ਜਹਾਜ਼ਗੜ੍ਹ ਦੇ ਜੋ ਹਾਲਾਤ ਨੇ, ਉਹਦੇ ਤੇ ਤਾਂ ਕੋਈ ਡਿਫੈਂਸ ਨਹੀਂ ਲਾਗੂ ਹੁੰਦਾ।
ਜਹਾਜ਼ਗੜ੍ਹ ਕੱਲ ਪਰਸੋਂ ਤੋਂ ਸਾਰਿਆਂ ਨੂੰ ਰਿਟਨ ਕੀ, ਵਰਬਲ ਕੀ ਵਾਰਨਿੰਗ ਹੋ ਚੁੱਕੀ ਹੈ। ਮੰਡੇ ਉੱਥੇ ਸਖਤ ਐਕਸ਼ਨ ਜਾ ਰਿਹਾ। ਆਪਣੇ ਕੈਮਰੇ ਲੈ ਕੇ ਚਲੇ ਜਾਓ। ਮੰਡੇ ਨੂੰ ਉੱਥੋਂ ਜਿੰਨੀ ਐਨਕਰੋਚਮੈਂਟ ਹੈ, ਉਹ ਸਾਰੀ ਚੁੱਕ ਰਹੇ ਹਾਂ ਅਸੀਂ।
ਤੇ ਜਿਹੜੀ ਗੰਦਗੀ ਉੱਥੇ ਪਾਣੀ ਦੇ ਜਿਹੜੇ ਛੱਪੜ, ਪਰ ਉੱਥੇ ਤੇ ਆਰਮੀ ਨਹੀਂ ਨਾ ਗਈ।
ਉੱਥੇ ਵੀ ਇਹੀ ਇਸ਼ੂ ਹੈ। ਇੱਕ ਵਾਰ ਜਦੋਂ ਐਨਕਰੋਚਮੈਂਟ ਖਤਮ, ਜਦੋਂ ਉੱਥੇ ਐਨਕਰੋਚਮੈਂਟ ਖਤਮ ਹੋ ਜਾਏਗੀ ਨਾ, ਸਾਨੂੰ ਉੱਥੇ ਦਿੱਕਤ ਕੀ ਹੈ, ਰੋਡਸ ਬਣਨ ਦੀ ਦਿੱਕਤ ਆ ਰਹੀ ਸੀ। ਰੋਡਸ ਬਣਦੀ ਹੈ, ਨਾਲ ਹੀ ਐਨਕਰੋਚ ਕਰ ਦਿੰਦੇ ਆ। ਉੱਥੋਂ ਜਿੰਨੀ ਗੱਡੀ ਇਹਨਾਂ ਨੇ ਉਹ ਕਬਾੜੀਆ ਜੋ ਸਾਰਾ ਕੁਝ ਪਿਆ ਹੋਇਆ, ਉਹ ਸਾਰਾ ਇਕੱਠਾ ਹੋ ਕੇ ਇੱਕ ਅਲੱਗ ਜਗ੍ਹਾ ਤੇ ਜਾ ਰਿਹਾ। ਉਸ ਤੋਂ ਬਾਅਦ ਉੱਥੇ ਜਿੰਨੀ ਰਿਪੇਅਰ ਜੋ ਸੜਕ ਦੀ ਜਿੰਨੀ ਜ਼ਰੂਰਤ ਹੈ, ਬਰਸਾਤ ਖਤਮ ਹੁੰਦੇ ਹੀ ਉਹ ਸਾਰਾ ਕੰਮ ਸਟਾਰਟ ਹੋ ਜਾਣਾ ਹੈ। 4.5 ਕਰੋੜ ਰੁਪਏ ਦੇ ਟੈਂਡਰਸ ਸੜਕਾਂ ਦੇ, ਰੋਡਸ ਦੇ, ਉਹ ਜਿਹੜੇ ਆ ਜਹਾਜ਼ਗੜ੍ਹ ਦੇ, ਉਹ ਰੈਡੀ ਪਏ ਨੇ।
ਤੋਂ ਵੱਲਾ ਸਬਜੀ ਮੰਡੀ ਦੇ ਪ੍ਰਧਾਨ ਚਰਨਜੀਤ ਸਿੰਘ ਬਤਰਾ ਸਾਡੇ ਨਾਲ ਮੌਜੂਦ ਨੇ। ਬਤਰਾ ਸਾਹਿਬ, ਐਮਐਲਏ ਸਾਹਿਬ ਪਹੁੰਚੇ ਹੈ, ਉਹਨਾਂ ਨੇ ਜਿੰਨੀ ਇਹ ਬਦਤਰ ਹਾਲਾਤ ਨੇ ਮੰਡੀ ਦੇ, ਉਹਦੇ ਪਿੱਛੇ ਸਿਰਫ ਇੱਕੋ ਗੱਲ ਦਾ ਕਾਰਨ ਦੱਸਿਆ ਹੈ, ਵੋਡਾ, ਕਿ ਆਰਮੀ ਦੀ ਜੋ ਪਾਬੰਦੀ ਹੈ ਉਹਦੇ ਚੱਲਦੇ ਆ ਇੱਥੇ ਕੋਈ ਵੀ ਕੰਮ ਨਹੀਂ ਹੋ ਪਾ ਰਿਹਾ।
ਦੇਖੋ ਜੀ, ਪਹਿਲਾਂ ਦੇ ਐਮਐਲਏ ਸਾਹਿਬ ਸਾਰੇ ਹਲਕਾ ਈਸਟ ਦੇ ਐਮਐਲਏ ਨੇ। ਮੈਂ ਚੰਗਾ ਹੁੰਦਾ ਜੇ ਮੈਨੂੰ ਦੱਸਦੇ ਕਿ ਮੈਂ ਮੰਡੀ ਆ ਰਹੀ ਹਾਂ, ਮੇਰੇ 335 ਮੈਂਬਰ ਨੇ, ਮੈਂ ਕੋਈ 200 ਬੰਦਾ ਲੈ ਕੇ ਇਹਨਾਂ ਦਾ ਸਵਾਗਤ ਕਰਦਾ, ਪਰ ਮੈਨੂੰ ਤੇ ਪਤਾ ਹੀ ਨਹੀਂ ਲੱਗਾ ਕਿ ਐਮਐਲਏ ਸਾਹਿਬ ਕਦੋਂ ਆਏ 3.5 ਸਾਲ 'ਚ ਤੇ ਕਦੋਂ ਚਲੇ ਗਏ। ਬਾਕੀ ਭੈਣ ਹੈ ਮੇਰੀ ਛੋਟੀ, ਮੈਂ ਇਹਨੂੰ ਫਿਰ ਦੁਬਾਰਾ ਕਹਿਣਾ, ਆਓ ਮੰਡੀ, ਤੁਸੀਂ ਆਪਣੇ ਹਲਕੇ ਦਾ ਹਾਲ ਵੇਖੋ, ਆਪਾਂ ਤੁਹਾਡਾ welcome ਕਰਾਂਗੇ, ਤੁਸੀਂ ਜ਼ਰੂਰ ਆਓ।
ਐਮਐਲਏ ਸਾਹਿਬ ਕਹਿੰਦੇ ਮੈਂ ਤਾਂ ਰੋਜ਼ ਇੱਥੇ ਹੋ ਕੇ ਜਾਂਦੀ ਆ, ਸਫਾਈ ਕਰਮਚਾਰੀ ਸਵੇਰੇ ਤੇ ਸ਼ਾਮ ਨੂੰ ਦੋ ਵਾਰੀ ਇੱਥੇ ਸਫਾਈ ਕਰਦੇ ਆ।
ਦੇਖੋ ਜੀ, ਉਹ ਦੋ ਟਾਈਮ ਜਿਹੜੀ ਸਫਾਈ ਕਰਦੇ ਉਹਦੇ ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਦੇਖ ਹੀ ਲਈ ਹੈ। ਬਾਕੀ ਐਮਐਲਏ ਸਾਹਿਬ 3.5 ਸਾਲ 'ਚ ਮੇਰੇ ਕੋਲ ਤੇ ਇੱਕ ਵਾਰੀ ਨਹੀਂ ਜੀ ਆਏ। ਮੈਂ ਤੇ ਉਹਨਾਂ ਦੀ ਵੇਟ ਕਰ ਰਿਹਾ ਜੇ, ਮੇਰੀ ਛੋਟੀ ਭੈਣ ਹੈ, ਆਉਣ ਇੱਥੇ, ਆਪਾਂ ਉਹਨਾਂ ਦਾ welcome ਕਰਾਂਗੇ।
ਤੁਹਾਡੀ association ਦੇ ਕਿੰਨੇ ਮੈਂਬਰ ਹੈ ਜੀ?
ਆ ਸਾਡੀ ਐਸੋਸੀਏਸ਼ਨ ਦੇ ਜੀ 335 ਮੈਂਬਰ ਨੇ।
ਬਹੁਤ ਤੁਹਾਡੇ ਇੱਥੇ ਵਿਕਾਸ ਦਾ ਕਾਰਜ ਕਰਕੇ ਗਏ ਹੈ, ਇੱਕ ਆਰਜੀ ਬਾਥਰੂਮ ਦੇ ਛੱਡ ਦੇ ਗਏ ਤੁਹਾਨੂੰ ਬੜਾ ਵੱਡਾ।
ਉਹ ਦੇਖੋ ਜੀ, ਆਰਜੀ ਬਾਥਰੂਮ ਤੇ ਠੀਕ ਹੈ, ਉਹਨਾਂ ਦਾ ਹਲਕਾ ਇਸ਼ਤੇ ਦੇਣਾ ਹੀ ਹੈ, ਪਰ ਇਹ ਤੇ ਅਸੀਂ ਕੱਲ੍ਹ ਅਫਸਰਾਂ ਨੂੰ ਮਿਲੇ ਹਾਂ, ਉਹਨਾਂ ਸਾਨੂੰ ਸਾਰਾ ਕੁਝ ਦੱਸਤਾ ਹੀ ਕਿ ਤੁਹਾਨੂੰ ਦਿਆਂਗੇ।
ਪਰ ਲੱਗਦਾ ਕਿ ਇੱਕ ਬਾਥਰੂਮ ਦੇ ਨਾਲ ਮੰਡੀ ਦਾ ਜਿਹੜੇ ਟਾਇਲਟਸ ਦੀ, ਬਾਥਰੂਮ ਦੀ ਪ੍ਰੋਬਲਮ ਸੀ, ਉਹ ਹੱਲ ਹੋ ਜਾਊਗੀ? ਜਿਹੜੇ ਦੋ ਬਾਥਰੂਮ ਆ।
ਮੈਂ ਤੁਹਾਡੇ ਧਿਆਨ 'ਚ ਲਿਆਵਾਂ, ਇਹ ਬਾਥਰੂਮ ਦੋ ਹੋਰ ਆਲੇ ਨੇ। ਹੱਲ ਪਰ ਮੁਸ਼ਕਲ ਹੁੰਦੀ ਹੈ ਨਹੀਂ ਹੁੰਦੀ, ਬਾਥਰੂਮ ਦੋ ਹੋਰ ਆਣੇ ਨੇ। ਸਾਨੂੰ ਡੀਸੀ ਮੈਡਮ ਨੇ ਕੱਲ੍ਹ ਕਿਹਾ ਸੀ ਕਿ ਦੋ ਬਾਥਰੂਮ ਹੋਰ ਭੇਜਾਂਗੇ। ਬਾਕੀ ਮੈਨੂੰ ਨਾ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਹਲਕਾ ਈਸਟ ਦੀ ਐਮਐਲਏ ਆਵੇ ਤੇ ਮੈਂ ਦਾਅਵੇ ਨਾਲ ਕਹਿੰਦਾ ਕਿ 10 ਸਾਲ ਦੀ ਵੀ ਨਾ ਮੰਡੀ ਦੇ ਇਕੱਠੇ ਹੋਣ। ਇਹਦੇ 'ਚ ਐਮਐਲਏ ਦੀ ਕੀ, ਮੈਂ ਆਪਣੇ ਆਪ ਨੂੰ ਸ਼ਰਮ ਮਹਿਸੂਸ ਕੀਤੀ ਹੈ।
ਪਰ ਹੁਣ
ਹਾਲਾਤ ਤੁਸੀਂ ਦੇਖ ਲਏ ਨੇ, ਪਰ ਦਾਇਰਾ ਵੀ ਕਾਫੀ ਚਲੋ ਵੱਡਾ ਆ। ਆਪਾਂ 2 ਦਿਨ ਤੋਂ ਇਹੋ ਕੋਸ਼ਿਸ਼ ਤੋਂ ਲੱਗੇ ਆ। ਅਸੀਂ ਡੀਸੀ ਮੈਮ ਕੋਲ ਵੀ ਗਏ, ਸੀਪੀ ਸਰ ਕੋਲ ਗਏ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਆਪਾਂ ਜਲਦੀ ਤੋਂ ਜਲਦੀ ਇਹ ਸਾਰੇ ਜੋ ਸੜਕਾਂ ਵੀ ਬਣਨੀਆਂ ਤੇ ਸਫਾਈ ਦਾ ਵੀ ਕੰਮ ਜਿਹੜਾ ਚੱਲਦਾ ਪਿਆ, ਬੜਾ ਅੱਛੀ ਤਰ੍ਹਾਂ ਅਸੀਂ ਕਰਾਂਗੇ।
ਸਰ, ਸਰਕਾਰ ਇਹਨਾਂ ਦੀ ਪਲਾਸਟਿਕ ਨੂੰ ਬੈਨ ਕਰਨ, ਉਹੀ ਥੋੜਾ ਬੈਨ ਕਰਨਾ। ਜੇ ਉਹ ਸਰਕਾਰ ਇਹਨਾਂ ਦੀ ਬੈਨ ਤੇ ਇੰਨਾ ਹੀ ਕਰਨਾ, ਜਦ ਕਿ ਹੈ ਹੀ ਬੈਨ ਹੈ, ਇਹਦੇ ਤੇ ਰੋਕ ਲਾਉਣ, ਅਸੀਂ ਥੋੜੀ ਰੋਕਾਂਗੇ। ਬਾਕੀ ਰਹੀ ਗੱਲ ਜੀ ਜਿਹੜੀ ਆ ਸਫਾਈ ਸਫੂਈ ਦੀ, ਇਹ ਜਿੰਨੀ ਕੁ ਸਫਾਈ ਹੈਗੀ ਤੁਸੀਂ ਦੇਖ ਰਹੇ ਹੋ, ਇਹ ਤੁਸੀਂ ਕਿਤੇ ਤੁਸੀਂ ਆਈ ਹੋ ਸ਼ਾਇਦ ਮੇਰੇ ਹਿਸਾਬ ਨਾਲ ਇੱਕ ਦੋ ਦਿਨ ਪਹਿਲਾਂ, ਇਹ 4-4 ਫੁੱਟ ਪਾਣੀ ਸੀ ਮੰਡੀ 'ਚ। ਇਹ ਤੇ ਗੱਲ ਡੀਸੀ ਸਾਹਿਬ ਨੇ ਖਿੱਚਿਆ ਸਾਰੇ ਡਿਪਾਰਟਮੈਂਟਾਂ ਨੂੰ, ਔਰ ਉਹ ਮਸ਼ੀਨਾਂ ਮੰਡੀ 'ਚ ਆਈਆਂ ਜਿਹੜੀਆਂ ਮੈਂ 20 ਸਾਲ 'ਚ ਦੇਖੀਆਂ ਹੀ ਨਹੀਂ ਸੀ। ਤੁਸੀਂ ਅੱਜ ਦੇਖੋ ਪਾਣੀ ਜਿਹੜਾ ਇਹ ਕੱਢਿਆ ਬੜੇ ਜ਼ੋਰ ਨਾਲ ਇਹਨਾਂ ਨੇ, ਮੈਡਮ ਡੀਸੀ ਨੇ ਆਰਡਰ ਕੀਤੇ ਨੇ। ਕੱਲ ਉਹਨਾਂ ਨੇ ਫੋਗ ਕਰਨ ਵਾਲਾ ਵੀ ਬੰਦਾ ਭੇਜਿਆ ਵਾ, ਉਹਨੂੰ ਵੀ ਆਰਡਰ ਕੀਤਾ।
ਉਹ ਮਤਲਬ ਖਬਰਾਂ ਦਾ ਅਸਰ ਹੋਇਆ।
ਖਬਰਾਂ ਦਾ, ਤੁਹਾਡੀ ਖਬਰ ਦਾ ਅਸਰ ਹੋਇਆ, ਖਾਸ ਕਰਕੇ PTC News ਦਾ ਇਸ ਚੀਜ਼ ਦਾ ਅਸਰ ਹੋਇਆ ਜੀ।
ਬਿਲਕੁਲ, ਜਿਸ ਤਰ੍ਹਾਂ ਪ੍ਰਧਾਨ ਚਰਨਜੀਤ ਸਿੰਘ ਬੱਤਰਾ ਹੋਰਾਂ ਨੇ ਦੱਸਿਆ ਕਿ 2 ਦਿਨ ਪਹਿਲਾਂ ਜੋ PTC News ਵੱਲੋਂ ਖਬਰ ਨਸ਼ਰ ਕੀਤੀ ਗਈ ਸੀ, ਮੰਡੀ ਦੇ ਬਦਤਰ ਹਾਲਾਤ ਦਿਖਾਏ ਗਏ ਸੀ, ਲੋਕਾਂ ਦੀਆਂ ਪਰੇਸ਼ਾਨੀਆਂ ਦੱਸੀਆਂ ਗਈਆਂ ਸੀ ਕਿ ਕਿਸ ਕਦਰ ਲੋਕ ਨਰਕ ਦੀ ਜ਼ਿੰਦਗੀ ਇੱਥੇ ਜਿਉਣ ਦੇ ਲਈ ਮਜਬੂਰ ਨੇ, ਬਿਮਾਰੀਆਂ ਦੇ ਢੇਰ ਤੇ ਬੈਠੇ ਨੇ ਔਰ ਇਹੋ ਜਿਹੀ ਗੰਦਗੀ 'ਚ ਪਈਆਂ ਸਬਜ਼ੀਆਂ ਅਸੀਂ ਘਰਾਂ 'ਚ ਖਾ ਰਹੇ ਹਾਂ, ਜੋ ਕਿ ਹੋਰ ਜ਼ਿਆਦਾ ਬਿਮਾਰੀਆਂ ਨੂੰ ਜਨਮ ਦੇ ਰਹੀਆਂ ਨੇ। ਤੇ ਸਾਡੀ ਖਬਰ ਨਸ਼ਰ ਹੋਣ ਤੋਂ ਬਾਅਦ ਕੁਝ ਅਸਰ ਹੋਇਆ ਹੈ। ਹੁਣ ਇੱਕੋ ਕਾਰਨ ਦੱਸਿਆ ਜਾ ਰਿਹਾ ਹੈ ਕਿ ਆਰਮੀ ਦਾ ਡੰਪ ਹੋਣ ਦੇ ਕਾਰਨ ਇੱਥੇ ਪਾਬੰਦੀ ਹੈ, ਜਿਸ ਦੇ ਚੱਲਦੇ ਇੱਥੇ ਕੋਈ ਡਿਵੈਲਪਮੈਂਟ ਦਾ ਕੰਮ ਕਰਨ ਤੋਂ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਹੈ, ਜਦ ਕਿ ਸਫਾਈ ਲਈ, ਸੀਵਰੇਜ ਦੇ ਪਾਣੀ ਦੀ ਨਿਕਾਸੀ ਲਈ ਜਾਂ ਇੱਥੋਂ ਗੰਦਗੀ ਦੇ ਢੇਰ ਚੱਕਣ ਦੇ ਲਈ ਸ਼ਾਇਦ ਆਰਮੀ ਦੀ ਕੋਈ ਪਾਬੰਦੀ ਨਹੀਂ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਵੱਲਾ ਸਬਜੀ ਮੰਡੀ।